ਉਹ ਤਾਂ ਗਈ ਨਹਾਉਣ ਵਾਸਤੇ ਤੇ ਆਪਾਂ ਹੁਣ ਉਹਦਾ ਫੋਨ ਚੈੱਕ ਕਰਦੇ ਆ। ਉਹਦੇ ਫੋਨ 'ਚ ਸਾਰਾ ਕੁਝ ਮਿਲੂ, ਜਿਹੜੇ ਰਾਜ ਨੇ ਨਾ ਫੋਨ 'ਚੋਂ ਖੋਲਣਗੇ। ਦੇਖਦੇ ਆ, ਤਾਂ ਹੀ ਤਾਂ ਮੈਨੂੰ ਸੂਈ ਕੁੱਤੀ ਵਾਂਗੂ ਪੈਂਦੀ ਹੈ। ਕੋਈ ਨਾ ਕੋਈ ਗੱਲ ਤਾਂ ਹੈ ਪਿੰਦਿਆ। ਫੋਨ ਰੱਖਿਆ ਕਿੱਥੇ ਉਹਨੇ? ਆ ਪਿਆ। ਤੇਰੀ ਭੈਣ ਨੂੰ ਪਿੰਦਿਆ, ਆ ਤੀਵੀਂ ਦਾ ਤਾਂ ਬਹਿ ਗਿਆ ਬੇੜਾ। ਇਹ ਤਾਂ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਿਆ ਹੈਗਾ ਮੈਨੂੰ। ਇਹ ਤਾਂ ਉਹ ਸੰਧੂਆਂ ਦਾ ਮੁੰਡਾ ਹੈ, ਉਹ ਸਰਦਾਰਾਂ ਦਾ। ਇਹ ਘਰ ਤੱਕ ਵੀ ਪਹੁੰਚ ਗਿਆ। ਇਹ ਗੰਦੀ ਤੀਵੀਂ ਨਾ ਤਾਂ ਹੀ ਮੈਨੂੰ ਸੂਈ ਕੁੱਤੀ ਵਾਂਗੂ ਪੈਂਦੀ ਸੀ। ਮੀਤ ਵੀ ਸਹੀ ਗੱਲ ਕਹਿੰਦਾ ਸੀ ਪੁੱਤ, ਕਹਿੰਦਾ ਡੈਡੀ, ਕਹਿੰਦਾ ਇਹ ਕਿਸੇ ਨੂੰ ਕਹਿੰਦਾ ਲਵਜੂ ਲਵਜੂ ਬੋਲਦੀ ਹੈ, ਕਦੇ ਕੁਛ ਕਰਦੀ ਹੈ ਇਹ, ਤਾਂ ਹੀ ਭੱਜ ਭੱਜ ਕੇ ਪੈਂਦੀ ਸੀ। ਕਈ ਦਿਨਾਂ ਤੋਂ ਇਹਦੇ ਰੰਗ ਢੰਗ ਬਦਲੇ ਹੋਏ ਸੀਗੇ, ਉਹ ਨਹੀਂ ਰਹਿ ਗਈ, ਇਹ ਧੋਖਾ ਕੀਤਾ ਇਹਨੇ। ਦਾਲ ਚ ਕਾਲਾ ਨਹੀਂ ਭਿੰਦਿਆ, ਸਾਰੀ ਦਾਲ ਹੀ ਕਾਲੀ ਹੋ ਗਈ ਹੁਣ ਤਾਂ। ਆਹ ਹੋਟਲ ਦੀਆਂ ਫੋਟੋਆਂ ਨੇ, ਆਹ ਗੱਡੀ ਦੀਆਂ ਨੇ, ਆਹ ਮੋਟਰ ਤੇ ਨੇ, ਆਹ ਆਪਣੇ ਘਰੇ ਆ ਕੇ ਗਿਆ ਇਹ। ਇਹ ਲੰਡਰ ਜਨਾਨੀ ਨੇ ਨਾ ਕਿਤੇ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਿਆ ਹੈਗਾ ਮੈਨੂੰ। ਸਵਾਦਾਂ ਦੀ ਪੱਟੀ ਹੋਈ ਹੈ, ਤਾਂ ਹੀ ਤਾਂ ਭੱਜ ਭੱਜ ਪੈਂਦੀ ਸੀ। ਕੋਈ ਗੱਲ ਨਹੀਂ ਮੇਰੀ ਗੌਲਦੀ ਸੀ। ਰਾਜ ਤਾਂ ਉਹਦੇ ਸਾਰੇ ਗਏ ਖੁੱਲ, ਕਿਤੇ ਉਹ ਨਹਾ ਕੇ ਵੀ ਨਾ ਆ ਜੇ ਇਹਨੇ। ਆਪਾਂ ਉਹਦਾ ਫੋਨ ਦਬਾ ਦਬ ਦੇਈਏ ਰੱਖ। ਆ ਪਈ ਆ ਸ਼ੀਸ਼ੀ। ਦੇਖ ਲੈ ਭਿੰਦਿਆ, ਕਿਹੋ ਜਿਹੇ ਦਿਨ ਆ ਗਏ। ਆਪਣੀ ਜ਼ਿੰਦਗੀ ਆਪ ਹੀ ਖਤਮ ਕਰਨੀ ਪੈ ਰਹੀ ਹੈ। ਸਿਆਣੇ ਕਹਿੰਦੇ ਨੇ ਮਾੜਾ ਜੰਮੇ ਨਾ, ਮਾੜਾ ਆਵੇ ਨਾ।
ਲੈ ਦਾਲ ਤਾਂ ਰਿੱਝ ਗਈ ਬਲਾਈ ਸੋਹਣੀ, ਰੋਟੀ ਲਾ ਲਾਂ। ਤੁਸੀਂ ਇੱਧਰ ਕੀ ਕਰਦੇ ਸੀ?
ਕੁਛ ਨਹੀਂ, ਬਸ ਵੈਸੇ ਹੀ ਗਿਆ ਸੀਗਾ।
ਆ ਦਾਲ ਰਿੱਝ ਗਈ ਸੀ ਜੀ, ਮੈਂ ਕਿਹਾ ਰੋਟੀਆਂ ਲਾਉਂਦੀ ਸੀ, ਮੈਂ ਲੈ ਜਾਂਦੇ।
ਭੁੱਖ ਨਹੀਂ ਹੈਗੀ ਮੈਨੂੰ।
ਕਿਉਂ, ਕੀ ਗੱਲ? ਪਤਾ ਨਹੀਂ ਕੀ ਹੋਇਆ। ਲੈ ਚੱਲ ਮੈਂ ਕੀ ਲੈਣਾ, ਨਾ ਖਾਵੇ।
ਕਹਿੰਦੀ ਰੋਟੀਆਂ ਖਾ ਕੇ ਜਾਈਂ। ਰੋਟੀਆਂ ਕਿੱਥੇ ਲੰਘਦੀਆਂ ਨੇ ਹੁਣ? ਹੁਣ ਤਾਂ ਜ਼ਹਿਰ ਹੀ ਲੰਘੂਗੀ। ਲਾ ਕੇ ਮੇਰੇ ਮੱਥੇ ਐਡਾ ਵੱਡਾ ਕਲੰਕ, ਹੁਣ ਰੋਟੀਆਂ ਪੁੱਛਦੀ ਹੈ ਮੈਨੂੰ। ਜ਼ਿੰਦਗੀ ਤਾਂ ਖਤਮ ਕਰਨੀ ਪੈਣੀ ਹੈ। ਸਮਾਜ 'ਚ ਮੂੰਹ ਦਿਖਾਉਣ ਜੋਗਰੇ ਨਹੀਂ ਰਹੇ ਹੈਗੇ। ਲੋਕਾਂ ਨੇ ਤਾਨੇ ਮਿਹਣੇ ਮਾਰ ਮਾਰ ਕੇ ਮਾਰ ਦੇਣਾ। ਭਿੰਦਿਆ, ਹੁਣ ਤਾਂ ਵੈਸੇ ਵੀ ਤੂੰ ਜਿਉਂਦਾ ਜਾਗਦਾ ਨਾ ਮਰੀ ਹੋਈ ਲਾਸ਼ ਹੋ ਗਿਆ। ਭਿੰਦਿਆ, ਅੱਜ ਜ਼ਿੰਦਗੀ ਨਾ ਖਤਮ ਕਰ ਹੀ ਲੈਣੀ ਹੈ। ਲੈ ਭਿੰਦਿਆ, ਅੱਜ ਦਵਾਈ ਪੀ ਕੇ ਜ਼ਿੰਦਗੀ ਖਤਮ ਕਰ ਲੈਣੀ ਹੈ। ਨਹੀਂ ਭਿੰਦਿਆ, ਤੇਰਾ ਮੀਤ ਪੁੱਤ ਰੁਲ ਜੂਗਾ। ਰੰਨ ਨੂੰ ਤਾਂ ਯਾਰ ਬਥੇਰੇ ਮਿਲ ਜਾਣਗੇ, ਪਰ ਤੇਰੇ ਮੀਤ ਪੁੱਤ ਨੂੰ ਨਾ ਬਾਪ ਨਹੀਂ ਮਿਲਣਾ ਹੈਗਾ। ਉਹ ਗਲੀਆਂ 'ਚ ਰੁਲ ਜੂਗਾ ਤੇਰਾ ਪੁੱਤ। ਚੱਲ ਭਿੰਦਿਆ, ਘਰੇ ਚੱਲਦੇ ਆ। ਉਹਨੂੰ ਤਾਂ ਲੰਡਰ ਜਨਾਨੀ ਨੂੰ ਖੇ ਖਾਣ ਦੀ ਆਦਤ ਪੈ ਗਈ, ਪਰ ਤੈਨੂੰ ਤਾਂ ਆਪਦੇ ਪੁੱਤ ਬਾਰੇ ਸੋਚਣਾ ਪਊਗਾ। ਤੇਰਾ ਕੱਲਾ ਕੱਲਾ ਪੁੱਤ ਹੈ, ਰੁਲ ਜੂਗਾ। ਕਰ ਲੈ, ਕਰ ਲੈ ਆਪਦੇ ਯਾਰ ਨਾਲ ਗੱਲਾਂ।
ਕੁਛ ਨਹੀਂ ਜੀ, ਕੀ ਹੈ ਇਹਦੇ ਚ?
ਕੁਛ ਕਿਉਂ ਨਹੀਂ, ਮੈਨੂੰ ਸਾਰੀਆਂ ਕਰਤੂਤਾਂ ਦਾ ਪਤਾ ਤੇਰੀਆਂ ਦਾ।
ਮੇਰੀ ਸਹੇਲੀ ਦਾ ਫੋਨ ਸੀ।
ਸਹੇਲੀ ਦਾ ਫੋਨ ਕਿਉਂ ਸੀਗਾ? ਤੇਰੀਆਂ ਕੱਲੀ ਕੱਲੀ ਕਰਤੂਤ ਦਾ ਪਤਾ ਹੈ। ਤੂੰ ਜਿੱਥੇ ਜਿੱਥੇ ਖੇ ਖਾਂਦੀ ਫਿਰਦੀ ਐ ਸੰਧੂ ਨਾਲ। ਤੇਰੀ ਕੱਲੀ ਕੱਲੀ ਫੋਟੋ ਦੇਖੀ ਆ ਮੈਂ ਫੋਨ ਦੇ ਵਿੱਚ ਤੇਰੇ ਚ। ਮੋਟਰ ਤੇ ਤੂੰ ਧੱਕੇ ਖਾ ਕੇ ਆਈ ਆ ਉਹਦੇ ਨਾਲ, ਹੋਟਲ ਤੇ ਤੂੰ ਜਾ ਕੇ ਆਈ ਆ।
ਬਾਹਲੀ ਨਾ ਬਕਵਾਸ ਨਾ ਮਾਰ, ਠੀਕ ਆ? ਜੇ ਹੁਣ ਤੈਨੂੰ ਪਤਾ ਹੀ ਲੱਗ ਗਿਆ ਨਾ, ਤਾਂ ਲੁਕੋ ਮੈਂ ਵੀ ਨਹੀਂ ਰੱਖਣਾ ਚਾਹੁੰਦੀ ਹੁਣ।
ਜਿਹਦੀ ਲਹਿ ਗਈ ਲੋਈ, ਉਹਦਾ ਕੀ ਕਰੂਗਾ ਕੋਈ?
ਆ ਗਰੀਬੀ ਚ ਨਾ ਮੈਂ ਮਰ ਮਰ ਕੇ ਜੀਣਾ ਨਹੀਂ ਚਾਹੁੰਦੀ, ਠੀਕ ਆ? ਜਿਹੜੇ ਤੂੰ ਦੋ ਸੂਟ ਦਵਾ ਦਾ ਨਾ, ਉਹ ਵੀ 500-500 ਵਾਲੇ, ਤੇ ਮੈਂ ਆ ਜ਼ਿੰਦਗੀ ਜਿਉਣਾ ਨਹੀਂ ਚਾਹੁੰਦੀ ਹੁਣ।
ਜਿਹੜੇ ਰਸਤੇ ਤੂੰ ਚੱਲ ਪਈ ਨਾ ਜੱਸੀ, ਉੱਥੇ ਮੰਜ਼ਿਲ ਨਹੀਂ ਹੈਗੀ, ਹਨੇਰੇ ਹੀ ਹਨੇਰਾ ਅੱਗੇ।
ਬਕਵਾਸ ਨਾ ਮਾਰ ਜਾਦੇ, ਠੀਕ ਆ? ਰੱਖਣਾ ਰੱਖ, ਨਹੀਂ ਮੈਨੂੰ ਲੋੜ ਨਹੀਂ, ਨਹੀਂ ਦੇ ਦੇ ਤਲਾਕ।
ਤਲਾਕ ਤਾਂ ਤੈਨੂੰ ਮੈਂ ਕਦੋਂ ਦਾ ਦੇਣ ਦਾ, ਮੈਨੂੰ ਸਿਰਫ ਬੱਚੇ ਕਰਕੇ ਸ਼ਰਮ ਮਾਰਦੀ ਐ। ਉਹ ਜਵਾਕ ਦੀ ਜ਼ਿੰਦਗੀ ਰੁਲ ਜੂਗੀ ਮੀਤ ਦੀ।
ਰੁੱਲ ਜੇ ਫਿਰ, ਮੇਰੀ ਵੀ ਤਾਂ ਜ਼ਿੰਦਗੀ ਰੁਲੀ ਹੋਈ ਐ ਇੱਥੇ ਗਰੀਬੀ 'ਚ। ਮੈਂ ਗਰੀਬ ਘਰੇ ਪਲੀ ਜ਼ਰੂਰ ਆ, ਪਰ ਮਰਨਾ ਨਹੀਂ ਚਾਹੁੰਦੀ ਇੱਥੇ।
ਮੇਰੀ ਗਰੀਬੀ ਦਾ ਨਾ ਮਜ਼ਾਕ ਨਾ ਉਡਾ, ਤੈਨੂੰ ਨਰਕਾਂ 'ਚ ਵੀ ਥਾਂ ਨਹੀਂ ਮਿਲਣੀ ਹੈਗੀ।
ਨਾ ਮਿਲੇ, ਹੁਣ ਤਾਂ ਸਵਰਗ ਕੱਟ ਲਾਂ।
ਕੱਟੇਂਗੀ ਤੂੰ ਸਵਰਗ, ਪਤਾ ਹੀ ਹੈ ਮੈਨੂੰ ਜਿਹੜਾ ਸਵਰਗ ਕੱਟੇਂਗੀ ਤੂੰ।
ਇਹ ਫੋਨ ਕਿਉਂ ਨਹੀਂ ਚੱਕਦਾ? ਚਾਰ ਵਾਰੀ ਲਾ ਲਿਆ ਇਦੋਂ ਪਹਿਲਾਂ ਫੋਨ, ਫੋਨ ਹੀ ਨਹੀਂ ਚੱਕਦਾ ਹੈਗਾ, ਪਤਾ ਨਹੀਂ ਕਿੱਥੇ ਮਰਿਆ। ਮੈਸੇਜ ਵੀ ਕੀਤਾ, ਮੈਸੇਜ ਵੀ ਨਹੀਂ ਸੀਨ ਕਰਦਾ। ਟਾਈਮ ਵੀ ਕੁਛ ਨਹੀਂ ਹੋਇਆ ਹਲੇ।
Mummy, mummy.
ਕੀ ਆਗਾ?
ਰੋਟੀ ਲਾ ਦਿੰਦੀ, ਭੁੱਖ ਲੱਗੀ ਪਈ ਆ।
ਕਿੱਥੋਂ ਆਇਆਗਾ?
ਮੈਂ ਤਾਂ ਕਬੱਡੀ ਖੇਡ ਕੇ ਆਇਆ।
ਤੈਨੂੰ ਤਾਂ ਛੁੱਟੀਆਂ ਹੋਣੀਆਂ ਨਹੀਂ ਚਾਹੀਦੀਆਂ। ਸਾਰਾ ਦਿਨ ਕਦੇ ਚਾਹ ਬਣਾ ਦੇ, ਕਦੇ ਰੋਟੀ ਬਣਾ ਦੇ, ਸੋਡਾ ਹੀ ਨਹੀਂ ਬੱਬਰ ਪੂਰਾ ਆਉਂਦਾਗਾ। ਪਿਓ ਵਰਗਾ ਆਇਆ, ਮੇਰੇ ਅੱਖਾਂ ਮੂਹਰੇ ਨਾ ਆਇਆ ਕਰ। ਕਿੱਥੋਂ ਪੇਸ਼ ਪਿਆ ਪਿਓ ਵਰਗਾ ਮੇਰੇ ਪੱਲੇ।
ਹੈਲੋ।
ਹਾਂਜੀ।
ਕੀ ਹੋ ਗਿਆ, ਵਾਰੀ ਵਾਰੀ ਫੋਨ ਲਾਈ ਜਾਨੀ ਐ?
ਤੁਸੀਂ ਫੋਨ ਕਿਉਂ ਨਹੀਂ ਚੱਕਦੇ? ਮੈਂ ਕਿੰਨਾ ਫੋਨ ਲਾਇਆ।
ਓਏ ਮੈਂ ਤਾਂ ਖੇਤ ਖੜਾ ਸੀ, ਨੌਕਰਾਂ ਕੋਲ ਖਾਦ ਪਵਾਈ ਜਾਂਦਾ ਸੀਗਾ, ਤੂੰ ਤਾਂ ਅੱਗ ਮਚਾ ਦਿੰਨੀ ਐ।
ਫੇਰ ਕੋਈ ਜ਼ਰੂਰੀ ਵੀ ਕੰਮ ਹੁੰਦਾ, ਤੁਸੀਂ ਫੋਨ ਕਿਉਂ ਨਹੀਂ ਚੱਕਿਆ? ਇੰਨਾ ਟਾਈਮ ਹੋ ਗਿਆ, ਮੈਂ ਕਦੋਂ ਦੀ ਲਾਈ ਜਾਂਦੀ ਆ।
ਤੇ ਤੈਨੂੰ ਦੱਸਤਾ ਤਾਂ ਖੇਤ ਖੜਿਆ ਹੋਇਆ ਕੀ, ਦੱਸਤਾ ਦੇ ਹੁਣ।
ਬਹੁਤ ਕੁਝ ਹੋ ਗਿਆ ਘਰੇ ਤਾਂ।
ਓਏ ਕੀ ਹੋ ਗਿਆ?
ਮੇਰੀ ਭਿੰਦੇ ਨਾਲ ਲੜਾਈ ਹੋ ਗਈ ਆ।
ਕਿਉਂ?
ਉਹਨੂੰ ਸਾਰਾ ਕੁਝ ਪਤਾ ਲੱਗ ਗਿਆ, ਉਹਨੇ ਮੇਰਾ ਫੋਨ ਫਰੋਲਿਆ, ਉਹਨੇ ਫੋਟੋ ਫੋਟੋ ਸਾਰਾ ਕੁਝ ਚੈੱਕ ਕਰ ਲਿਆ ਮੇਰਾ।
ਉਹ ਤੇਰੀ ਦੀ!
ਹੂੰ।
ਸੱਚੀ?
ਸੱਚੀ। ਤੇ ਫਿਰ ਮੈਂ ਉਹਨੂੰ ਸਿੱਧੀ ਹੋ ਗਈ ਆ ਵੀ ਕਰ ਲਾ ਜੋ ਹੁੰਦਾ ਤੇਥੋਂ।
ਓਏ ਯਾਰ, ਉਹ ਤੂੰ ਐ ਕਿਉਂ ਕਹਤਾ ਕਰ ਲੈ ਜੋ ਬੰਦਾ ਥੋੜਾ ਪਿਆਰ ਨਾਲ ਐਡਜਸਟ ਕਰ ਲੈਣੀ ਸੀ ਗੱਲ।
ਨਹੀਂ, ਉਦੋਂ ਤਾਂ ਤੂੰ ਵੀ ਬੜਾ ਰਾਂਝਾ ਬਣਦਾ ਸੀ।
ਓਹੋ ਕਮਲੀਏ, ਮੈਂ ਤਾਂ ਤੇਰੇ ਨਾਲ ਹੀ ਆ, ਮੈਂ ਤਾਂ ਵੈਸੇ ਹੀ ਕਹਿਣਾ ਵੀ ਐ ਨਹੀਂ ਕਰੀਦਾ ਹੁੰਦਾ।
ਬਸ ਫਿਰ ਠੀਕ ਆ, ਜੇ ਪਤਾ ਲੱਗ ਗਿਆ ਤਾਂ ਮੈਂ ਇਹਦੇ ਚ ਲੁਕੋ ਕੇ ਕੀ ਰੱਖਣਾ ਸੀ? ਹੁਣ ਉਹਨੂੰ ਮੈਂ ਹੀ ਕਹੀ ਜਾਂਦੀ ਵੀ ਨਹੀਂ ਜੀ, ਨਹੀਂ ਜੀ।
ਚੱਲ ਉਹ ਤਾਂ ਕੋਈ ਗੱਲ ਨਹੀਂ, ਚੱਲ ਇੱਕ ਦੋ ਦਿਨ ਗੁੱਸਾ ਕਰੂਗਾ, ਹੋ ਜਾਊਗਾ ਠੀਕ, ਕੋਈ ਬੜੀ ਵੱਡੀ ਗੱਲ ਨਹੀਂ।
ਤੇ ਹੁਣ ਨਹੀਂ, ਮੇਰੀ ਗੱਲ ਸੁਣ ਲਾ, ਤੂੰ ਹੈ ਕਿੱਥੇ ਆ? ਮੈਂ ਤੈਨੂੰ ਮਿਲਣਾ ਹੁਣੇ।
ਓਏ ਮੈਂ ਤਾਂ ਖੇਤ ਖੜਾ, ਮੈਂ ਤਾਂ ਖਾਦ ਪਵਾਈ ਨਾ ਨੌਕਰਾਂ ਤੋਂ।
ਕੁਛ ਵੀ ਆ, ਕਿਵੇਂ ਮਰਜ਼ੀ ਆ, ਛੱਡ ਕੇ ਆ ਜਾ, ਮੈਂ ਤੈਨੂੰ ਮਿਲਣਾ ਹੁਣੇ ਬਸ, ਘਰੋਂ ਮੈਂ ਨਿਕਲਣ ਲੱਗੀ ਆ।
ਉਹ ਦੋ ਦਿਨ ਰੁੱਕ ਕੇ ਮਿਲ ਲਾਂਗੇ।
ਮੈਂ ਤੈਨੂੰ ਕਹਤਾ ਵੀ ਨਹੀਂ, ਦੋ ਦਿਨ ਨਹੀਂ, ਹੁਣੇ ਮਿਲਣਾ। ਆਉਣਾ ਜਾਂ ਨਹੀਂ ਆਉਣਾ?
ਚੱਲ ਆ ਜਾਂਦਾ।
ਕਿੱਥੇ ਮਿਲੇਗਾ?
ਜਿੱਥੇ ਤੂੰ ਕਹੇਂਗੀ ਮੈਂ ਤਾਂ ਉੱਥੇ ਆ ਜਾਊਂਗਾ।
ਚੱਲ ਠੀਕ ਆ, ਉਹ ਰੋਡ ਤੇ ਆ ਜਾ ਫਿਰ ਉਸੇ ਤੇ, ਮੈਂ ਆ ਗਈ।
ਉੱਤੇ ਆਪਾ ਹੋ ਜੇ ਸੰਧੂਆ ਓਏ, ਆਦਾ ਬੇੜਾ ਹੀ ਬਹਿ ਗਿਆ ਓਏ, ਤੂੰ ਮੰਨ ਗਿਆ ਸੰਧੂਆ। ਸਾਲਿਆ ਹੁਣ ਕੀ ਕਰੀਏ ਯਾਰ, ਉਹ ਤਾਂ ਮੈਂ ਵੀ ਮਿਰਜ਼ਾ ਬਣਦਾ ਸੀ, ਕੋਈ ਗੱਲ ਨਹੀਂ ਪਰਵਾਹ ਨਾ ਕਰੀ, ਪਰਵਾਹ ਨਾ ਕਰੀ, ਉਹ ਤਾਂ ਘਰ ਵਾਲੇ ਨੂੰ ਪਤਾ ਲੱਗ ਗਿਆ ਓਏ। ਹੁਣ ਕਰੀਏ ਕੀ ਯਾਰ, ਮਿਲਣ ਤਾਂ ਜਾਣਾ ਪਊਗਾ, ਨਹੀਂ ਕੁਝ ਖਾ ਕੇ ਨਾ ਮਰ ਜੇ, ਸੁਭਾਅ ਦੀ ਬਾਹਲੀ ਕੱਬੀ ਐ। ਸਮਝਾਉਂਦੇ ਆ ਜਾ ਕੇ ਉਹਨੂੰ ਮਿੱਠੇ ਜਿਹੇ ਹੋ ਕੇ।